ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਅੱਸੂ ਕੱਤਕ ਦੇ ਦਿਨ ਹਨ। ਅਬਿਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੇ ਸਵਾਈ। ਭਾਵ ਬਾਬਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਜੋ ਮਰਿਆਦਾ ਚੱਲਦੀ ਆਈ ਹੈ, ਉਸ ਨੂੰ ਕੋਈ ਗੁਰੂ ਨਾਨਕ ਦੇ ਪੂਰਨੇ ਪਾਏ ਨੂੰ ਚੰਗਾ ਸਮਝਦਾ ਸੀ, ਕੋਈ ਪੰਜਵੇਂ ਪਾਤਸ਼ਾਹ ਦੇ ਪੂਰਨਿਆਂ ਦੀ ਵਡਿਆਈ ਕਰਦਾ ਸੀ, ਕੋਈ ਨਿਰੋਲ ਜੰਗ ਯੁੱਧ ਨੂੰ ਮੁੱਖ ਰੱਖ ਕੇ ਦਸਵੇਂ ਪਾਤਸ਼ਾਹ ਦੀ ਬਾਣੀ ਅਤੇ ਰਸਤੇ ਨੂੰ ਚੰਗਾ ਸਮਝਦਾ ਸੀ। ਤਿਵੇਂ ਹੀ ਕਲਗੀਧਰ ਤੋਂ ਬਾਅਦ ਵਿੱਚ ਵੀ ਸਿੱਖਾਂ ਪਰ ਬਹੁਤ ਮੁਸੀਬਤਾਂ ਆਈਆਂ ਤੇ ਆਪੋ ਆਪਣੀ ਬੁੱਧ ਅਨੁਸਾਰ ਮਰਿਆਦਾ ਚਲਾਈ ਆਈ। ਫਿਰ ਅਕਾਲੀਆਂ ਨੇ ਬੁੱਧੀ ਅਨੁਸਾਰ ਸ਼ਰਾਹ ਦੀਆਂ ਲਕੀਰਾਂ ਮਾਰੀਆਂ, ਪਰ ਬਾਬਾ ਜੀ ਨੇ ਅਸਲੀ ਛਿਪੀ ਹੋਈ ਮਰਿਆਦਾ ਨੂੰ ਪ੍ਰਗਟ ਕਰਕੇ ਨਿਰੰਕਾਰੀ ਹੁਕਮ ਅਨੁਸਾਰ ਐਸੀ ਮਰਿਆਦਾ ਚਲਾਈ ਹੈ, ਜੋ ਵੀ ਇਸ ਘਰ ਦੀ ਮਰਿਆਦਾ ਨਾਲ ਕੀਰਤਨ, ਸਿਮਰਨ, ਸੇਵਾ ਅਥਵਾ ਰਹਿਣੀ ਬਹਿਣੀ ਰੱਖਦਾ ਹੈ, ਉਸ ਨੂੰ ਲੋਕ ਪਰਲੋਕ ਵਿੱਚ ਮਾਣ ਪ੍ਰਾਪਤ ਹੁੰਦਾ ਹੈ ਤੇ ਜੇ ਕੋਈ ਅਨਮਤਤਾ ਨਾਲ ਵੀ ਇਸ ਮਰਿਆਦਾ ਨੂੰ ਤੱਕਦਾ ਹੈ, ਉਸ ਦਾ ਵੀ ਸਿਰ ਝੁਕ ਜਾਂਦਾ ਹੈ। ਜਿਉਂ-ਜਿਉਂ ਹਜ਼ੂਰ ਦੀ ਖੁਸ਼ਬੂ ਫੈਲ ਰਹੀ ਹੈ, ਤਿਵੇਂ ਹੀ ਭੋਰਾ ਰੂਪ ਸੰਗਤ ਵੱਧਦੀ ਜਾ ਰਹੀ ਹੈ ਤੇ ਜੋ ਦਰਸ਼ਨ ਪਰਸਨ ਕਰਦਾ ਹੈ, ਉਹ ਇਹੀ ਕਹਿੰਦਾ ਹੈ, ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ, ਉਸਤਤ ਕਹਿਨ ਨਾ ਜਾਏ ਮੁਖੋ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਬਾਬਾ ਜੀ ਦੀਵਾਨ ਵਿੱਚ ਜਾਂ ਸੁਬਾਹ 8-9 ਵਜੇ ਸੁਖਮਨੀ ਸਾਹਿਬ ਪਾਸ ਆਉਂਦੇ ਹਨ ਤਾਂ ਸੰਗਤ ਦਾ ਬਹੁਤ ਇਕੱਠ ਹੋ ਜਾਂਦਾ ਹੈ ਅਤੇ ਕੋਈ ਨਾ ਕੋਈ ਫੁਰਨਾ ਬਣਾ ਕੇ ਹਰ ਇੱਕ ਜੀਵ ਉੱਤਰ ਲੈਣ ਦੀ ਆਸ ਰੱਖਦਾ ਹੈ, ਕਿਉਂਕਿ ਬਾਬਾ ਜੀ ਨਾਲ ਗੱਲ ਕਰਨੀ ਤਾਂ ਮੁਸ਼ਕਲ ਹੈ ਤੇ ਮਨ ਵਿੱਚ ਇੱਛਾ ਰੱਖ ਕੇ ਬੇਨਤੀ ਸਭ ਹੀ ਕਰਦੇ ਹਨ। ਹਜ਼ੂਰ ਨੇ ਸਾਰਿਆਂ ਦੀਆਂ ਭਾਵਨਾ ਪੂਰਨ ਕਰਨ ਖਾਤਰ ਨਵੀਂ ਜੁਗਤ ਬਣਾਈ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ। ਭਾਵ ਮਨ ਦੀ ਇੱਛਾ ਤਾਂ ਪੂਰੀ ਹੋਵੇਗੀ ਜੇ ਇਸ ਜੁਗਤ ਅਨੁਸਾਰ ਵਰਤੋਗੇ ਤਾਂ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਅਥਵਾ ਸਰਬ ਰੋਗ ਕਾ ਔਖਦ ਨਾਮ। ਜਿੱਥੇ ਹੁਣ ਸਰੋਵਰ ਦੇ ਕੰਢੇ ਤੇ ਛਿਪਦੇ ਵੱਲ ਸੰਪੜ ਪਾਠ ਚੱਲਦੇ ਹਨ, ਇੱਥੇ ਸੰਤ ਲਛਮਣ ਦਾਸ ਦੀ ਸਪੁਰਦੀ ਵਿੱਚ ਬਾਬਾ ਜੀ ਨੇ ਪਾਠ ਸ਼ੁਰੂ ਕਰਾ ਦਿੱਤੇ। ਜਿਤਨੇ ਕੁ ਪਾਠੀ ਰਹਿਣ ਵਾਲੇ ਸੀ, ਉਤਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਸ਼ੁਰੂ ਕਰਾ ਦਿੱਤੇ। ਬਾਕੀ ਜੋ ਵੀ ਬਾਹਰੋਂ ਯਾਤਰੀ ਆਉਂਦਾ ਹੈ, ਉਸ ਨੂੰ ਇਹ ਹੁਕਮ ਦੇ ਦਿੱਤਾ ਕਿ ਪਹਿਲਾਂ 3 ਦਿਨ ਪਾਠ ਕਰੇ, ਜੇ 3 ਦਿਨਾਂ ਵਿੱਚ ਫੁਰਨੇ ਦਾ ਉੱਤਰ ਨਾ ਮਿਲੇ ਤਾਂ ਬੇਨਤੀ ਕਰਕੇ ਪੁੱਛ ਲਵੇ। ਪਾਠੀ ਸਿੰਘ ਇਹ ਸਨ: ਪ੍ਰੇਮ ਸਿੰਘ ਬਿਲਗੇ ਤੋਂ ਜਲੰਧਰ, ਕਰਤਾਰ ਸਿੰਘ ਰਾਜਿਆਣੇ ਤੋਂ ਫਿਰੋਜ਼ਪੁਰ, ਹੁਕਮ ਸਿੰਘ ਕਿੱਲੀ ਮੋਗਾ, ਪੂਰਨ ਸਿੰਘ ਗਾਲਬ ਤੋਂ ਲੁਧਿਆਣਾ, ਹੀਰਾ ਸਿੰਘ ਹੰਦਾਲ ਤੋਂ ਲਾਹੌਰ, ਕਿਸ਼ਨ ਸਿੰਘ ਮਝੂਕੇ ਤੋਂ ਨਾਭਾ, ਸੋਹਣ ਸਿੰਘ ਸੰਧੂ ਕਲਾਂ ਪਟਿਆਲਾ, ਸੋਭਾ ਸਿੰਘ ਕਲੇਰਾ ਤੋਂ ਲੁਧਿਆਣਾ, ਬਚਨ ਸਿੰਘ ਕਲੇਰਾ ਤੋਂ, ਕਹਿਰ ਸਿੰਘ ਸੁਖਮਨੀਆ ਕਲੇਰਾ ਤੋਂ, ਗਿਆਨੀ ਕਹਿਰ ਸਿੰਘ ਕਲੇਰਾ ਤੋਂ, ਰਾਮ ਸਿੰਘ ਕੋਕੇ ਲੁਧਿਆਣਾ, ਖੇਮ ਸਿੰਘ ਚੂੜਚੱਕ ਮੋਗਾ, ਈਸ਼ਰ ਸਿੰਘ ਮਾਨਸਾ ਮੰਡੀ ਤੋਂ ਪਟਿਆਲਾ, ਸਾਧੂ ਸਿੰਘ ਸੇਵਾ ਸਿੰਘ ਭੰਗਵਾ ਲਾਇਲਪੁਰ। ਇੱਕ ਪਾਠ ਸੰਪਟ ਔਖੀ ਘੜੀ ਨਾ ਦੇਖਣ ਦਈਂ, ਜਿਸ ਦਾ ਪੰਜਵੇਂ ਦਿਨ ਭੋਗ ਪੈਂਦਾ ਸੀ, ਨਾਲ ਜਪਜੀ ਸਾਹਿਬ ਦਾ ਸੰਪਟ, ਤੀਜਾ ਅਖੰਡ ਪਾਠ ਨਾਲ ਜਪਜੀ ਸਾਹਿਬ ਦਾ ਪਾਠ, ਪੰਜਵਾਂ ਸਹਿਜ ਪਾਠ, ਛੇਵਾਂ ਸੁਖਮਨੀ ਸਾਹਿਬ ਦਾ ਪਾਠ। ਹੁਣ ਜੋ ਵੀ ਬਾਹਰੋਂ ਯਾਤਰੀ ਆਉਂਦੇ ਹਨ, ਉਹਨਾਂ ਵਾਸਤੇ ਪਾਠ ਇੰਜ ਸਨ। 2-2 ਘੰਟੇ ਦੀ ਰੋਲ ਹਰ ਇੱਕ ਨੇ ਦੇਣੀ ਹੈ। ਜਿਸ ਤਰ੍ਹਾਂ ਦਾ ਕੋਈ ਪਾਠ ਕਰ ਸਕਦਾ ਹੈ, ਉਸੇ ਤਰ੍ਹਾਂ ਦੀ ਰੋਲ ਦਿੱਤੀ ਜਾਣੀ। ਸੱਤਵਾਂ ਪਾਠ ਸ਼ੁਰੂ ਹੋ ਗਿਆ। ਜੇ ਜਪਜੀ ਸਾਹਿਬ ਦਾ ਪਾਠ ਕਰ ਸਕਦਾ ਹੈ ਤਾਂ ਜਪਜੀ ਸਾਹਿਬ ਦੀ ਰੋਲ ਲਾਵੇ, ਜੇ ਮੂਲ ਮੰਤਰ ਦਾ ਪਾਠ ਕਰ ਸਕਦਾ ਹੈ ਤਾਂ ਮਾਲਾ ਫੜ ਕੇ 2-2 ਘੰਟੇ ਦੀ ਰੋਲ ਲਾਈ ਜਾਵੇ। ਜੇ ਵਾਹਿਗੁਰੂ ਵਾਹਿਗੁਰੂ ਕਰਨ ਵਾਲਾ ਹੈ ਤਾਂ 2-2 ਘੰਟੇ ਵਾਹਿਗੁਰੂ ਵਾਹਿਗੁਰੂ ਦੀ ਮਾਲਾ ਫੜ ਕੇ ਰੋਲ ਲਾਈ ਜਾਵੇ। ਇਸੇ ਤਰ੍ਹਾਂ ਜੋ ਮਾਈਆਂ ਬੀਬੀਆਂ ਦੂਰੋਂ ਨੇੜਿਓਂ ਪੁਰਸ਼ਾਂ ਦੇ ਨਾਲ ਆਈਆਂ ਹਨ, ਉਹਨਾਂ ਨੂੰ ਵੀ ਹੁਕਮ ਸੀ ਕਿ ਕੁਟੀਆ ਤੋਂ ਬਾਹਰ ਕਿੱਕਰਾਂ ਹੇਠਾਂ ਜਿੱਥੇ ਸੰਗਤ ਦੀ ਰਿਹਾਇਸ਼ ਦਾ ਪ੍ਰਬੰਧ ਹੁੰਦਾ ਸੀ, ਉੱਥੇ ਆਪਣੇ ਆਸਣਾਂ 'ਤੇ ਹੀ 2-2 ਘੰਟੇ ਰੋਲ ਲਾ ਕੇ ਪੰਜ-ਪੰਜ ਪਾਠੀਆਂ ਦੇ ਹਿਸਾਬ ਸਾਰੀ ਸੰਗਤ ਨੇ ਪਾਠ ਰੱਖ ਦਿੱਤੇ। ਤਕਰੀਬਨ 2 13 ਭਾਵ 26 ਪਾਠ ਆਰੰਭ ਹੋ ਗਏ। ਬਾਬਾ ਜੀ ਦਾ ਹੁਕਮ ਸੀ ਕਿ ਕੋਈ ਵੀ ਇੱਥੇ ਵਿਹਲਾ ਨਾ ਰਹੇ, ਸਭ ਪਾਠ ਕਰਨ। ਹੁਣ ਜਿਹੜੇ ਬਾਬਾ ਜੀ ਦੀ ਪ੍ਰੀਖਿਆ ਕਰਨ ਵਾਸਤੇ ਬਿਨਾਂ ਮਤਲਬ ਤੋਂ ਫੁਰਨੇ ਬਣਾ ਕੇ ਆਏ ਸੀ, ਉਹਨਾਂ ਨੂੰ 3 ਦਿਨ ਰਹਿਣਾ ਮੁਸ਼ਕਿਲ ਹੋ ਗਿਆ ਤੇ ਛੁੱਟੀ ਲੈਣ ਦੇ ਫੁਰਨੇ ਬਣ ਗਏ। ਜਿਹੜਾ ਵੀ ਬਾਬਾ ਜੀ ਤੋਂ ਛੁੱਟੀ ਮੰਗਣ ਵਾਸਤੇ ਬੇਨਤੀ ਕਰ ਭੇਜਦਾ ਹੈ, ਹਜ਼ੂਰ ਬੇਨਤੀ ਕਰਨ ਵਾਲੇ ਨੂੰ ਹੀ ਕਹਿ ਦਿੰਦੇ ਹਨ, ਭਾਈ ਜਿਸ ਨੇ ਜਾਣਾ ਹੈ ਉਸ ਨੂੰ ਖੁਸ਼ੀਆਂ ਹਨ, ਬੇਸ਼ੱਕ ਜਾ ਸਕਦਾ ਹੈ। ਇਸ ਤਰ੍ਹਾਂ ਸੰਗਤ ਦਾ ਰਹਿਣਾ ਔਖਾ ਹੋ ਗਿਆ। ਬਾਬਾ ਜੀ ਨੂੰ ਪਤਾ ਲੱਗਿਆ ਕਿ ਸੰਗਤ ਤਕਲੀਫ ਮਹਿਸੂਸ ਕਰਦੀ ਹੈ। ਹਜ਼ੂਰ ਨੇ ਕਿਹਾ, ਅਸੀਂ ਚਿੱਠੀਆਂ ਪਾਈਆਂ ਹਨ, ਆਪ ਤਾਂ 2 ਦਿਨ ਨਹੀਂ ਕੱਢ ਸਕਦੇ, ਜਿਸ ਵਕਤ ਨੇ ਦਰਗਾਹ ਵਿੱਚ ਸਾਥ ਦੇਣਾ ਹੈ ਤੇ ਸਾਡੇ ਕੀਮਤੀ ਟਾਈਮ ਨੂੰ ਆਪਣੀਆਂ ਗੱਲਾਂ ਬਾਤਾਂ ਵਿੱਚ ਹੀ ਖਰਾਬ ਕਰਨਾ ਚਾਹੁੰਦੇ ਹਨ। ਜਿਸ ਨੇ ਜਾਣਾ ਹੈ ਬੇਸ਼ੱਕ ਜਾਵੇ, ਜੇ ਸੰਤਾਂ ਕੋਲ ਆ ਕੇ ਨਾਮ ਨਹੀਂ ਜਪਣਾ ਤਾਂ ਇੱਥੇ ਕੀ ਲੈਣ ਆਏ ਹੋ? ਵਕਤ ਤਾਂ ਉਸੇ ਦਾ ਸਫਲਾ ਹੈ ਜਿਸ ਨੇ ਨਾਮ ਜਪਣਾ ਹੈ। ਭਾਈ ਨੰਦ ਲਾਲ ਜੀ, ਉਮਰ ਓਹਾ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੇ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤੇ ਸਾਨੂੰ ਹਾਸਲ ਕੀ ਹੈ ਵਿੱਚ ਇਸ ਨੀਲੇ ਹੁਜਰੇ ਸ਼ਾਮ ਤੇ ਫਜਰੇ। ਭਾਵ ਜੋ ਇੱਥੇ ਸਿਮਰਨ ਕਰਾਂਗੇ ਇਸ ਦਾ ਫਲ ਕਰੋੜਾਂ ਗੁਣਾ ਹੋ ਕੇ ਦਰਗਾਹ ਵਿੱਚ ਮਿਲੇਗਾ, ਪਰ ਫਿਰ ਵੀ ਨਾਮ ਜਪਣਾ ਔਖਾ ਹੈ। ਆਖਣ ਔਖਾ ਸਾਚਾ ਨਾਉ। ਭਾਵ ਅੱਧੀ ਸੰਗਤ ਰਹਿ ਗਈ, ਬਾਕੀ ਦੀਆਂ ਛੁੱਟੀਆਂ ਲੈ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਇੱਕ ਦਿਨ ਬਾਬਾ ਜੀ ਸਰਦਾਰ ਸੰਪੂਰਨ ਸਿੰਘ ਤੇ ਸੁਲੱਖਣ ਸਿੰਘ ਨੂੰ ਕਹਿਣ ਲੱਗੇ ਕਿ ਚਿੱਤ ਕਰਦਾ ਹੈ ਕਿਤੇ ਲੁੱਕ ਕੇ 4 ਦਿਨ ਕੱਟੀਏ। ਅੱਗੋਂ ਸਰਦਾਰ ਨੇ ਕਿਹਾ, ਪਾਤਸ਼ਾਹ ਜਿਵੇਂ ਆਪ ਜੀ ਦੀ ਰਜ਼ਾ। ਸੋ ਉਹਨਾਂ ਦਿਨਾਂ ਵਿੱਚ ਬਾਬਾ ਜੀ ਪਾਸ ਸਤਸੰਗੀ ਸਰਦਾਰਾਂ ਨੇ ਬੇਨਤੀ ਕੀਤੀ, ਵਾਰੀ-ਵਾਰੀ ਮਹੀਨੇ-ਮਹੀਨੇ ਦੀ ਮੋਟਰ ਕਾਰ ਦੀ ਸੇਵਾ ਹਾਜ਼ਰ ਰਹਿਣ ਦੀ ਆਗਿਆ ਲਈ ਹੋਈ ਸੀ। ਸੋ ਉਸ ਟਾਈਮ ਦਲੀਪ ਸਿੰਘ ਇੰਜੀਨੀਅਰ ਦੀ ਕਾਰ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰ ਸੀ ਤੇ ਡਰਾਈਵਰ ਦੀ ਸੇਵਾ ਸਰਦਾਰ ਦਿਆਲ ਸਿੰਘ ਦੀ ਬੜੂੰਦੀ ਵਾਲੇ ਦੀ ਸੀ।
ਸੋ ਬਾਬਾ ਜੀ ਅੰਮ੍ਰਿਤ ਵੇਲੇ ਕੀਰਤਨ ਦੀ ਸਮਾਪਤੀ ਮਗਰੋਂ ਜਲ ਪਾਣੀ ਵਰਤ ਕੇ ਹੌਲੀ ਹੌਲੀ ਬਾਹਰ ਸੈਰ ਕਰਨ ਲਾਈਨ 'ਤੇ ਆ ਗਏ। ਇੱਥੇ ਆ ਕੇ ਖੜ੍ਹੇ ਹੋ ਕੇ ਪਿੱਛੇ ਤੱਕਿਆ, ਸੰਗਤ ਬਹੁਤ ਸਾਰੀ ਸੀ, ਜਿਨ੍ਹਾਂ ਵਿੱਚ ਦਿਆਲ ਸਿੰਘ ਡਰਾਈਵਰ ਨੂੰ ਇਸ਼ਾਰਾ ਕੀਤਾ, ਉਹ ਕਾਰ ਲੈ ਆਇਆ। ਹਜ਼ੂਰ ਕਾਰ ਵਿੱਚ ਪਿਛਲੀ ਸੀਟ ਪਰ ਇਕੱਲੇ ਹੀ ਬੈਠਦੇ ਸਨ ਤੇ ਅੱਜ ਵੀ ਇਕੱਲੇ ਬੈਠ ਗਏ ਤੇ ਨਾਲ ਡਰਾਈਵਰ ਦੇ ਸਰਦਾਰ ਸੰਪੂਰਨ ਸਿੰਘ ਤੇ ਸੁਲੱਖਣ ਸਿੰਘ ਨੂੰ ਹੁਕਮ ਹੋਇਆ, ਇਹ ਵੀ ਬੈਠ ਗਏ। ਬਾਬਾ ਜੀ ਦੇ ਇਸ਼ਾਰੇ ਅਨੁਸਾਰ ਜਲੰਧਰ ਪਹੁੰਚੇ। ਇੱਥੋਂ ਸਰਦਾਰ ਗੁਰਮੁਖ ਸਿੰਘ ਐਡਵੋਕੇਟ ਨੂੰ ਨਾਲ ਲਿੱਤਾ। ਇਹ ਵੀ ਨਾਲ ਪਾਇਦਾਨ 'ਤੇ ਖੜ੍ਹਾ ਹੋ ਗਿਆ। ਹੁਣ ਹੁਕਮ ਹੋਇਆ, ਹੁਸ਼ਿਆਰਪੁਰ ਚੱਲੋ। ਹੁਕਮ ਅਨੁਸਾਰ ਹੁਸ਼ਿਆਰਪੁਰ ਪਹੁੰਚੇ। ਹਜ਼ੂਰ ਨੇ ਬਾਜ਼ਾਰ ਵਿੱਚ ਦੋ ਚਾਰ ਸਿੱਖਾਂ ਨੂੰ ਤੱਕ ਕੇ ਕਾਰ ਰੋਕ ਲਿੱਤੀ। ਬਾਜ਼ਾਰ ਵਿੱਚ ਕਾਰ ਰੁਕੀ ਦੇ ਕਾਰਨ ਅਥਵਾ ਬਾਬਾ ਜੀ ਨੂੰ ਤੱਕ ਕੇ ਕਾਰ ਦੇ ਆਲੇ ਦੁਆਲੇ ਸੰਗਤਾਂ ਦਾ ਇਕੱਠ ਹੋ ਗਿਆ। ਹਜ਼ੂਰ ਨੇ ਪੁੱਛਿਆ, ਭਾਈ ਇੱਥੇ ਜੋਗਾ ਸਿੰਘ ਦਾ ਗੁਰਦੁਆਰਾ ਕਿੱਥੇ ਕੁ ਹੈ? ਅੱਗੋਂ ਉੱਤਰ ਵਿੱਚ ਇੱਕ ਸਿੰਘ ਨੇ ਕਿਹਾ, ਜੀ ਇੱਥੇ ਗੁਰਦੁਆਰਾ ਤਾਂ ਲੋਕਾਂ ਨੇ ਬਣਾਇਆ ਹੀ ਨਹੀਂ। ਹਜ਼ੂਰ ਨੇ ਕਿਹਾ, ਇਤਨਾ ਵੱਡਾ ਇਤਿਹਾਸੀ ਅਸਥਾਨ ਕਿਉਂ ਨਹੀਂ ਬਣਾਇਆ? ਉੱਤਰ ਵਿੱਚ ਬੇਨਤੀ ਕੀਤੀ, ਜੀ ਭਾਈ ਜੋਗਾ ਸਿੰਘ ਦੀ ਹਤਕ ਹੁੰਦੀ ਹੈ ਕਿ ਗੁਰੂ ਦਾ ਸਿੱਖ ਹੁੰਦਾ ਹੋਇਆ ਕੰਜਰਾਂ ਦੇ ਦਰਵਾਜ਼ੇ ਪਰ ਆਣ ਖਲੋਤਾ, ਇਸ ਕਾਰਨ ਕਰਕੇ ਨਹੀਂ ਬਣਾਇਆ। ਹਜ਼ੂਰ ਨੇ ਉੱਤਰ ਦਿੱਤਾ, ਠੀਕ ਹੈ, ਠੀਕ ਹੈ। ਸਿੱਖ ਦੀ ਹਤਕ ਨਿਗਾਹ ਮੂਹਰੇ ਕਰ ਲਿੱਤੀ, ਪਰ ਗੁਰੂ ਦੀ ਵਡਿਆਈ ਤੇ ਕੁਰਬਾਨੀ ਨੂੰ ਭੁਲਾ ਦਿੱਤਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦਾ ਕੀਰਤਨ ਅਤੇ ਲੋਕ ਲਾਜ ਦੀ ਨਾ ਪਰਵਾਹ ਸਮਝਦੇ ਹੋਏ ਸਿੱਖ ਨੂੰ ਨਰਕਾਂ ਦੇ ਖੂਹ ਵਿੱਚ ਪੈਣ ਤੋਂ ਬਚਾ ਲਿੱਤਾ ਅਤੇ ਵੇਸਵਾ ਦੇ ਦਰ 'ਤੇ ਪਹਿਰਾ ਦਿੱਤਾ। ਇਹ ਜਵਾਬ ਬਾਬਾ ਜੀ ਦਾ ਸੁਣ ਸਭ ਨਿਰਉੱਤਰ ਹੋ ਗਏ। ਹਜ਼ੂਰ ਨੇ ਕਿਹਾ, ਗੁਰਸਿੱਖੋ, ਗੁਰੂ ਦੀ ਵਡਿਆਈ ਅਤੇ ਪਰਉਪਕਾਰ ਨੂੰ ਕੋਈ ਨਹੀਂ ਦਬਾ ਸਕਦਾ, ਅਥਵਾ ਗੁਰੂ ਸਿੱਖ ਦੀ ਬਾਂਹ ਫੜੀ ਦੀ ਲਾਜ ਰੱਖਦਾ ਹੋਇਆ ਕਲੰਕ ਅਥਵਾ ਗੁਨਾਹ ਬਖਸ਼ ਦਿੰਦਾ ਹੈ, ਪਰ ਕਲੰਕ ਦਾ ਨਾਮ ਨਹੀਂ ਮਿਟ ਸਕਦਾ। ਜਿਵੇਂ ਡਾਕਟਰ ਮਰੀਜ਼ ਦਾ ਫੋੜਾ ਹਟਾ ਦਿੰਦਾ ਹੈ, ਪਰ ਫੋੜੇ ਦਾ ਦਾਗ ਨਹੀਂ ਹਟਾ ਸਕਦਾ, ਤਿਵੇਂ ਹੀ ਜੋਗਾ ਸਿੰਘ ਦੇ ਗੁਨਾਹ ਬਖਸ਼ ਦਿੱਤੇ, ਕਲੰਕ ਮਾਫ਼ ਕਰ ਦਿੱਤਾ, ਪਰ ਕਲੰਕ ਦਾ ਨਾਮ ਕੋਈ ਨਹੀਂ ਮਿਟਾ ਸਕਦਾ। ਜਦੋਂ ਵੀ ਕੋਈ ਸਾਖੀ ਸੰਗਤਾਂ ਵਿੱਚ ਕਰਦਾ ਹੈ, ਉਦੋਂ ਹੀ ਨਾਮ ਲਿਆ ਜਾਂਦਾ ਹੈ ਕਿ ਜੋਗਾ ਸਿੰਘ ਕੰਜਰਾਂ ਦੇ ਘਰ ਗਿਆ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਭਾਵ ਹਰ ਇੱਕ ਚੀਜ਼ ਦਾ ਨਾਮ ਰਹਿ ਜਾਂਦਾ ਹੈ, ਚੀਜ਼ ਬਿਨਸ ਜਾਂਦੀ ਹੈ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਸੋ ਭਾਵ ਹੈ ਜਿਵੇਂ ਕੋਹੜੇ ਦਾ ਕਲੰਕ ਬਖਸ਼ ਦਿੱਤਾ, ਬਾਲਮੀਕ ਦੇ ਗੁਨਾਹ ਮਾਫ਼ ਕਰ ਦਿੱਤੇ, ਸਦਨੇ ਨੂੰ ਗਲ ਨਾਲ ਲਾ ਲਿਆ, ਪਰ ਜਦੋਂ ਵੀ ਸਾਖੀ ਕਰਦਾ ਹੈ ਉਦੋਂ ਹੀ ਕੋਹੜੇ ਨੂੰ ਰਾਖਸ਼ ਕਹਿ ਕੇ ਬੁਲਾਇਆ ਜਾਂਦਾ ਹੈ। ਭਾਵ ਨਾਮ ਅਮਿੱਟ ਹੈ। ਇਸ ਤਰ੍ਹਾਂ ਬਾਬਾ ਜੀ ਨੇ ਬਚਨ ਕਰਕੇ ਹੁਕਮ ਦਿੱਤਾ, ਚਲੋ ਚਲੀਏ। ਕਾਰ ਤੋਰ ਲਿੱਤੀ। ਹਜ਼ੂਰ ਦਾ ਹੁਕਮ ਹੋਇਆ, ਹਰਖੋਵਾਲ ਚੱਲੋ। ਅੱਗੋਂ ਸੱਤ ਬਚਨ ਕਰ ਹਰਖੋਵਾਲ ਕਾਰ ਮੋੜ ਲਿੱਤੀ, ਜੋ ਸ਼ਹਿਰ ਤੋਂ ਉਸ ਵਕਤ ਕੱਚੀ ਸੜਕ ਤੇ 5 ਕੁ ਮੀਲ ਪਰ ਸੀ। ਹਰਖੋਵਾਲ ਪਹੁੰਚਣ ਤੋਂ ਪਹਿਲੇ ਸਰਮੁਖ ਸਿੰਘ ਨੂੰ ਕਿਹਾ, ਹੁਣ ਚਲਾ ਜਾ, ਕੱਲ੍ਹ ਨੂੰ ਆ ਜਾਵੀਂ। ਅੱਗੋਂ ਸਤ ਬਚਨ ਕਰਕੇ ਜਲੰਧਰ ਚਲਾ ਗਿਆ। ਬਾਬਾ ਜੀ ਹਰਖੋਵਾਲ ਪਹੁੰਚ ਗਏ। ਕਾਰ ਨੂੰ ਦੇਖ ਕੇ ਸਾਰੇ ਸਿੰਘ ਇਕੱਤਰ ਹੋ ਗਏ। ਹਜ਼ੂਰ ਨੇ ਤੱਕ ਕਾਰ ਰੋਕ ਲਿੱਤੀ। ਵਿੱਚੋਂ ਉੱਤਰ ਖੜ੍ਹੇ ਹੋਏ ਸੰਗਤ ਨੇ ਬਾਬਾ ਜੀ ਨੂੰ ਮੱਥਾ ਟੇਕਿਆ। ਵਿੱਚੋਂ ਹੀ ਇੱਕ ਸਿੰਘ ਨੇ ਸੰਤ ਜਵਾਲਾ ਸਿੰਘ ਜੀ ਨੂੰ ਪਤਾ ਦਿੱਤਾ। ਸੰਤ ਜੀ ਮਹਾਰਾਜ ਵੀ ਬਾਬਾ ਜੀ ਨੂੰ ਅੱਗੋਂ ਆ ਕੇ ਮਿਲੇ ਅਥਵਾ ਪਰਸਪਰ ਫਤਿਹ ਬੁਲਾਈ। ਸੰਤਾਂ ਨੇ ਦਰੀਆਂ ਵਿਛਾਈਆਂ, ਉੱਪਰ ਆਸਣ ਲਾਇਆ। ਬਾਬਾ ਜੀ ਨੂੰ ਬੇਨਤੀ ਕੀਤੀ, ਜੀ ਆਪ ਆਸਣ ਪਰ ਬਿਰਾਜਮਾਨ ਹੋਵੋ। ਬਾਬਾ ਜੀ ਦਰੀ ਪਰ ਬੈਠ ਗਏ। ਹਜ਼ੂਰ ਨੇ ਕਿਹਾ, ਤੁਸੀਂ ਵੱਡੇ ਹੋ, ਤੁਸੀਂ ਬੈਠੋ, ਕਿਉਂਕਿ ਬਾਬਾ ਜੀ ਨਾਲੋਂ ਉਮਰ ਵਿੱਚ ਵੱਡੇ ਸਨ। ਸੰਤਾਂ ਨੇ ਹੱਥ ਜੋੜੇ ਤੇ ਬੇਨਤੀ ਕੀਤੀ, ਮਹਾਰਾਜ, ਆਪ ਦਰਗਾਹ ਦੇ ਬਸੀਠ ਹੋ, ਸਾਨੂੰ ਸ਼ਰਮਿੰਦਿਆਂ ਨਾ ਕਰੋ, ਆਪ ਜੀ ਆਸਣ ਤੇ ਬੈਠੋ। ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਈ। ਭਾਵ ਤੁਸੀਂ ਨਿਰੰਕਾਰ ਵੱਲੋਂ ਸਭ ਭੰਡਾਰੇ ਲੈ ਕੇ ਆਏ ਹੋ ਅਤੇ ਮੌਕੇ ਦੇ ਅਵਤਾਰ ਹੋ। ਇਹ ਸੁਣ ਬਾਬਾ ਜੀ ਨੇ ਕਿਹਾ, ਮਹਾਰਾਜ, ਸਾਡੇ ਤੇ ਭਾਰ ਨਾ ਚੜ੍ਹਾਓ, ਤੁਸੀਂ ਵੱਡੇ ਸੰਤ ਮਹਾਰਾਜ ਸੰਤ ਕਰਮ ਸਿੰਘ ਜੀ ਦੀ ਖਿੜੀ ਫੁਲਵਾੜੀ ਦੇ ਫੁੱਲ ਹੋ। ਆਪ ਜੀ ਸੰਤਾਂ ਦੇ ਬਾਗ ਦੀ ਖੁਸ਼ਬੂ ਦੇਵੋ। ਹੁਣ ਸੰਤ ਜਵਾਲਾ ਸਿੰਘ ਜੀ ਨੇ ਸੇਵਕ ਨੂੰ ਇਸ਼ਾਰੇ ਮਾਤਰ ਹੁਕਮ ਦਿੱਤਾ, ਉਹ ਜਾ ਕੇ 100 ਸਾਖੀ ਗ੍ਰੰਥ ਚੁੱਕ ਲਿਆਇਆ। ਸੰਤਾਂ ਨੇ ਖੋਲ੍ਹ ਕੇ ਅੱਗੇ ਰੱਖਿਆ ਤੇ ਇਹ ਪੌੜੀ ਪੜ੍ਹ ਕੇ ਸੁਣਾਈ। ਨੰਦ ਸਿੰਘ ਗਰਜਾ ਸਿੰਘ ਆਦਿ, ਜਿਨ ਲਾਜ ਪੰਥ ਦੀ ਸਾਜੀ। ਦੇਵਾ ਸਿੰਘ ਅਤਰ ਸਿੰਘ ਸੂਰਾ, ਮਦਨ ਸਿੰਘ ਰਾਮ ਸਿੰਘ ਪੂਰਾ। ਕਪੂਰ ਸਿੰਘ ਗੁਰਬਖਸ਼ ਸਿੰਘ, ਚੋਲਾ ਸਿੰਘ ਸੱਜਣ ਸਿੰਘ। ਮਾਰੇ ਮਰੇ ਬਹੁਤ ਦਿਨ ਬੀਤੇ, ਆਵਾ ਨਾਦਰ ਮੁਗਲੋ ਬੀਤੇ। ਤਾਂ ਪਾਛੇ ਸੁਨੀ ਪੂੰ ਹੋਈ, ਮਾਲਕ ਹਮਕੋ ਦਿਖੇ ਨਾ ਕੋਈ। ਭਾਵ ਸਾਰੇ ਮਹਾਂਪੁਰਖਾਂ ਵਿੱਚੋਂ ਬਾਬਾ ਜੀ ਦਾ ਨਾਮ ਪਹਿਲੇ ਆਦਿ ਆਇਆ ਹੈ। ਆਦਿ ਨਾਮ ਸਾਰਿਆਂ ਦਾ ਸ਼੍ਰੋਮਣੀ ਹੈ। ਸੋ ਪਾਤਸ਼ਾਹ, ਅਗਿਆਨ ਰੂਪੀ ਸਾਡੀਆਂ ਅੱਖਾਂ ਤੋਂ ਧੁੰਦ ਦੂਰ ਕਰੋ, ਸਾਨੂੰ ਭੁਲੇਖੇ ਵਿੱਚ ਨਾ ਪਾਓ। ਬਾਬਾ ਜੀ ਨੇ ਆਸਣ ਚੁਕਾ ਦਿੱਤਾ ਤੇ ਸਾਰੇ ਦਰੀਆਂ ਤੇ ਹੀ ਬੈਠੇ ਰਹੇ। ਇਹ ਸਾਰੇ ਸੰਤ ਮਹਾਂਪੁਰਖਾਂ ਦਾ ਇਕੱਠ ਹੋ ਗਿਆ। ਪੰਡਤ ਸੰਪੂਰਨ ਸਿੰਘ ਜੀ ਵੇਦਾਂਤੀ ਬਿਲਾਸਪੁਰੀਏ, ਇਹ ਪਹਿਲੇ ਹੀ ਇੱਥੇ ਆਏ ਸਨ। ਸੰਤ ਦਲੀਪ ਸਿੰਘ ਜੀ ਡੁਮੇਲੀ ਵਾਲੇ, ਸੰਤ ਗੁਰਦਿੱਤ ਸਿੰਘ ਜੀ ਹਰਦਾਸਪੁਰ ਵਾਲੇ, ਪੰਡਤ ਰਾਮ ਬਸੰਤ ਸਿੰਘ ਜੀ, ਇਹ ਸਾਰੇ ਮਹਾਂਪੁਰਖਾਂ ਦਾ ਮੇਲ ਕੁਦਰਤੀ ਹੋ ਗਿਆ। ਸੰਤ ਜਵਾਲਾ ਸਿੰਘ ਜੀ ਨੇ ਕਿਹਾ, ਪਾਤਸ਼ਾਹ, ਅੱਜ ਆਪ ਜੀ ਦੇ ਬਚਨ ਚੱਲਦੇ ਰਹੇ ਹਨ। ਇੱਛਾ ਬਣੀ ਸੀ ਕਿ ਆਪ ਜੀ ਦੇ ਦਰਸ਼ਨ ਕਰੀਏ, ਪਰ ਪਾਤਸ਼ਾਹ, ਆਪ ਜੀ ਅੰਤਰਯਾਮੀ ਆਪਣੀ ਫੁਲਵਾੜੀ ਵਿੱਚ ਆਪੇ ਹੀ ਆ ਚਰਨ ਪਾਏ ਹਨ, ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਆਪ ਹੀ ਮਿਹਰ ਦਾ ਮੀਂਹ ਪਾ ਕੇ ਅੰਮ੍ਰਿਤ ਰੂਪੀ ਬਾਣੀ ਦਾ ਛੱਟਾ ਮਾਰ ਕੇ ਸੁੱਕੇ ਮਨ ਨੂੰ ਹਰਾ ਕਰੋ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਤੇ ਬਚਨ ਚਲਾਉਣ ਵਾਸਤੇ ਪੁੱਛਿਆ, ਸਿੱਖ ਕੀ ਹੈ? ਸੰਪੂਰਨ ਸਿੰਘ ਜੀ ਵੇਦਾਂਤੀ ਨੇ ਉੱਤਰ ਦਿੱਤਾ, ਜੀ ਸਿੱਖ ਸਰਬ ਬ੍ਰਹਮ ਹੈ। ਹੁਣ ਬਾਬਾ ਜੀ ਨੇ ਕਿਹਾ, ਫਿਰ ਜਪ ਤਪ ਕਰਨ ਦੀ ਕੀ ਲੋੜ ਹੈ, ਕਿਉਂਕਿ ਜਪ ਤਪ ਕਰਨਾ ਹੀ ਬ੍ਰਹਮ ਦੀ ਪ੍ਰਾਪਤੀ ਵਾਸਤੇ ਹੈ। ਜੇ ਬ੍ਰਹਮ ਦ੍ਰਿਸ਼ਟੀ ਵਿੱਚ ਦਿਸਣ ਲੱਗ ਜਾਏ ਤਾਂ ਜਪ ਤਪ ਕਿਸ ਵਾਸਤੇ ਕਰਨਾ ਹੋਇਆ?
ਇਹ ਉੱਤਰ ਸੁਣ ਸਾਰੇ ਹੀ ਲਾਜਵਾਬ ਹੋ ਗਏ। ਹਜ਼ੂਰ ਨੇ ਫਿਰ ਪੁੱਛਿਆ, ਕੁਛ ਬੋਲੋ ਵੀ, ਉੱਤਰ ਨਹੀਂ ਦਿੰਦੇ। ਹੁਣ ਪੰਡਤ ਜੀ ਨੇ ਬੇਨਤੀ ਕੀਤੀ, ਮਹਾਰਾਜ, ਆਪ ਹੀ ਕਿਰਪਾ ਕਰੋ, ਪਤਾ ਨਹੀਂ ਮੈਨੂੰ ਕੀ ਹੋ ਗਿਆ ਹੈ, ਤੁਹਾਡੇ ਦਰਸ਼ਨ ਕਰਕੇ ਮੈਨੂੰ ਸੁੱਧ-ਬੁੱਧ ਭੁੱਲ ਗਈ ਹੈ। ਭਾਈ ਗੁਰਦਾਸ ਜੀ ਕਬਿਤ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਇਉਂ ਕਹਿ ਬੇਨਤੀ ਕੀਤੀ, ਪਾਤਸ਼ਾਹ, ਆਪ ਹੀ ਕਿਰਪਾ ਕਰੋ। ਹੁਣ ਬਾਬਾ ਜੀ ਨੇ ਕਿਹਾ, ਸਿੱਖ ਮਿੱਟੀ ਦੀ ਮੁੱਠ ਹੈ, ਕਿਉਂਕਿ ਮਿੱਟੀ ਵਿੱਚ ਸਭ ਪਦਾਰਥ ਹਨ, ਪਰ ਮਿੱਟੀ ਵਿੱਚ ਮਾਨ ਹੰਕਾਰ ਨਹੀਂ ਹੈ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੇ ਕੋ ਚੰਦਨ ਲੇਪ। ਭਾਵ ਧਰਤੀ ਦੇ ਪੁੱਟਣ ਨਾਲ ਪਾਣੀ ਪ੍ਰਾਪਤ ਹੁੰਦਾ ਹੈ ਤੇ ਚੰਦਨ ਲੇਪਨ ਨਾਲ ਸੁੱਖ ਦੀ ਜ਼ਿੰਦਗੀ ਬਸਰ ਕਰਦਾ ਹੈ। ਧਰਤੀ ਨੂੰ ਕਹੀਆਂ ਮਾਰ ਕੇ ਪੁੱਟਣ ਨਾਲ ਧਰਤੀ ਨੇ ਦੁੱਖ ਨਹੀਂ ਮੰਨਿਆ, ਪਾਣੀ ਦਿੱਤਾ ਹੈ ਤੇ ਲੇਪਨ ਕਰਨ ਨਾਲ ਸੁੱਖ ਨਹੀਂ ਮੰਨਿਆ, ਫਿਰ ਵੀ ਜੀਵ ਨੇ ਆਪਣੀ ਇੱਛਾ ਅਨੁਸਾਰ ਸੁੱਖ ਪ੍ਰਾਪਤ ਕੀਤਾ ਹੈ। ਜਿਵੇਂ ਧਰਤੀ ਵਿੱਚ ਸਾਰੇ ਪਦਾਰਥ ਹਨ, ਤਿਵੇਂ ਸਿੱਖ ਵਿੱਚ ਵੀ ਸਾਰੇ ਗੁਣ ਹਨ ਤੇ ਇਸ ਵਾਸਤੇ ਸਿੱਖ ਮਿੱਟੀ ਹੈ। ਜਿਵੇਂ ਧਰਤੀ ਵਿੱਚ ਹੰਕਾਰ ਨਹੀਂ ਹੈ, ਤਿਵੇਂ ਸਿੱਖ ਵਿੱਚ ਵੀ ਸਾਰੇ ਗੁਣ ਹੁੰਦਿਆਂ ਹੰਕਾਰ ਨਹੀਂ ਹੈ। ਇੱਕ ਸਿੱਖ ਕਿਤੇ ਨਗਰ ਵਿੱਚ ਚਲਾ ਗਿਆ। ਇੱਥੇ ਰਾਤ ਪੈ ਗਈ। ਪੁੱਛਿਆ, ਭਈ ਇੱਥੇ ਕੋਈ ਸਿੱਖ ਵੀ ਰਹਿੰਦਾ ਹੈ? ਉਸੇ ਦੇ ਘਰ ਪਹੁੰਚਾ ਦਿੱਤਾ। ਹੁਣ ਸਿੱਖ ਨੇ ਪੁੱਛਿਆ, ਬੀਬੀ, ਤੇਰੇ ਘਰ ਵਾਲਾ ਸਿੱਖ ਕਿੱਥੇ ਹੈ? ਤਾਂ ਬੀਬੀ ਨੇ ਕਿਹਾ, ਭਾਈ ਜੀ, ਉਹ ਕੰਮ ਤੇ ਗਏ ਹਨ, ਹੁਣੇ ਹੀ ਆ ਜਾਣਗੇ। ਸਿੱਖ ਬੈਠ ਗਿਆ। ਕੁਝ ਦੇਰ ਬਾਅਦ ਬਾਰਿਸ਼ ਸ਼ੁਰੂ ਹੋ ਗਈ। ਜੋ ਸਿੱਖ ਕੰਮ ਤੇ ਗਿਆ ਸੀ, ਉਹ ਨਾ ਆ ਸਕਿਆ। ਹੁਣ ਬੀਬੀ ਨੇ ਪ੍ਰਸ਼ਾਦ ਛਕਾਇਆ ਤੇ ਆਪ ਵੀ ਛਕਿਆ। ਅੱਧੀ ਰਾਤ ਤੱਕ ਉਡੀਕਿਆ, ਸਿੱਖ ਕੰਮ ਤੋਂ ਘਰ ਨਾ ਆ ਸਕਿਆ। ਬੀਬੀ ਸੋਚਦੀ ਹੈ, ਰਜਾਈ ਇੱਕ ਹੈ, ਜੇ ਸਿੱਖ ਨੂੰ ਦਿੰਦੀ ਹੈ ਤਾਂ ਮੈਂ ਪਾਲੇ ਮਰਦੀ ਹਾਂ, ਜੇ ਨਹੀਂ ਦਿੰਦੀ ਤਾਂ ਸਿੱਖ ਪਾਲੇ ਮਰਦਾ ਹੈ। ਇਹ ਵਿਚਾਰ ਕੇ ਬੀਬੀ ਨੇ ਪੁੱਛਿਆ, ਭਾਈ ਜੀ, ਤੁਸੀਂ ਕੌਣ ਹੁੰਦੇ ਹੋ? ਤਾਂ ਸਿੱਖ ਨੇ ਕਿਹਾ, ਬੀਬਿਆ, ਮੈਂ ਮਿੱਟੀ ਦੀ ਮੁੱਠ। ਬੀਬੀ ਨੇ ਵਿਚਾਰਿਆ, ਠੀਕ ਸਿੱਖ ਮਿੱਟੀ ਦੀ ਮੁੱਠ ਹੀ ਹੈ। ਜਿੱਥੇ ਹੰਕਾਰ ਨਹੀਂ ਹੈ, ਉੱਥੇ ਕਾਮ ਵੀ ਨਹੀਂ ਰਹਿ ਸਕਦਾ। ਇਹ ਵਿਚਾਰ ਕੇ ਬੀਬੀ ਨੇ, ਭਾਈ ਜੀ, ਜੇ ਮਿੱਟੀ ਮਿੱਟੀ ਇਕੱਠੀ ਹੋ ਜਾਏ ਤਾਂ ਕੀ ਡਰ ਹੈ, ਕਿਉਂਕਿ ਰਜਾਈ ਇੱਕ ਹੈ ਤੇ ਮੌਸਮ ਸਰਦੀ ਦਾ ਹੈ। ਜੇ ਆਪਾਂ ਭੈਣ ਭਰਾ ਇੱਕ ਰਜਾਈ ਵਿੱਚ ਰਾਤ ਕੱਟ ਲਈਏ। ਸਿੱਖ ਨੇ ਕਿਹਾ, ਸਤ ਬਚਨ। ਦੋਨੋਂ ਭੈਣ ਭਰਾਵਾਂ ਨੇ ਸਾਹਿਬ ਦੇ ਗੁਣ ਗਾਉਂਦਿਆਂ ਸਾਰੀ ਰਾਤ ਬਿਤਾਈ। ਗੁਣ ਗਾਵਤ ਰੈਨ ਬਿਹਾਨੀ। ਮੰਦਾ ਫੁਰਨਾ ਹੀ ਨਹੀਂ ਬਣਿਆ, ਇਸ ਨੂੰ ਸਿੱਖ ਕਿਹਾ ਹੈ। ਕਲਗੀਧਰ ਪਾਤਸ਼ਾਹ ਨੇ ਕਿਹਾ ਹੈ, ਸਿੱਖੀ ਦੀ ਪ੍ਰਾਪਤੀ ਤੋਂ ਪਹਿਲੇ ਇਹ ਗੁਣ ਹੋਣੇ ਜ਼ਰੂਰੀ ਹਨ। ਹਾਥ ਹਿਲਾਏ ਸੁਰਗ ਨਾ ਜਾਹੂ, ਜੋ ਮਨ ਜੀਤ ਸਕੇ ਨਾ ਕਾਹੂ। ਨਿਰਾ ਹੱਥਾਂ ਪੈਰਾਂ ਨਾਲ ਸੇਵਾ ਕਰਨੀ ਅਥਵਾ ਮਨ ਨੂੰ ਵਿਸ਼ੇ ਵਿਕਾਰਾਂ ਤੋਂ ਰੋਕਣ ਤੋਂ ਬਿਨਾਂ ਜੀਵ ਦੀ ਕਮਾਈ ਵੀ ਬੇਅਰਥ ਚਲੀ ਜਾਂਦੀ ਹੈ। ਸਭ ਤੋਂ ਪਹਿਲੇ ਮਨ ਨੂੰ ਕਾਬੂ ਕਰੇ ਤੇ ਮਨ ਤਾਂ ਵੱਸ ਵਿੱਚ ਆਉਂਦਾ ਹੈ ਜੇ ਕਾਮ ਨੂੰ ਰੋਕੇ, ਭਾਵ ਜਤ ਸਤ ਵਿੱਚ ਰਹੇ, ਤੇ ਜਿੱਥੇ ਮੰਦ ਫੁਰਨਾ ਬਣਦਾ ਹੈ, ਉੱਥੇ ਸਿੱਖੀ ਨਹੀਂ ਹੈ, ਉਹ ਤਾਂ ਲਿਬਾਸੀਆ ਸਿੱਖ ਹੈ।
ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਿਸ ਨੂੰ ਨਾਮ ਦਾ ਰਸ ਪ੍ਰਾਪਤ ਹੋਇਆ ਹੈ, ਦੁਨੀਆ ਦੇ ਰਸ ਚੰਗੇ ਨਹੀਂ ਲੱਗਦੇ। ਜਿਸ ਨੂੰ ਮੰਦ ਫੁਰਨਾ ਨਹੀਂ ਹੁੰਦਾ ਅਤੇ ਨਾਮ ਦਾ ਰਸ ਆਉਂਦਾ ਹੈ, ਉਹ ਚਾਹੇ ਸਰੀਰ ਕਰਕੇ ਕਿਤਨਾ ਵੀ ਗਰੀਬ ਹੋਵੇ, ਪਰ ਉਸ ਦੇ ਮਨ ਦੀ ਅਵਸਥਾ ਉੱਚੀ ਹੋਵੇਗੀ। ਰੰਕਾ ਬੰਕਾ ਦੋਨੋਂ ਭਾਈ ਨਾਮ ਦੇ ਰਸੀਏ ਜੰਗਲ ਵਿੱਚੋਂ ਲੱਕੜਾਂ ਲਿਜਾ ਕੇ ਬਾਜ਼ਾਰ ਵਿੱਚ ਵੇਚ ਕੇ ਪੇਟ ਦੀ ਅੱਗ ਬੁਝਾਉਂਦੇ ਹਨ। ਇੱਕ ਦਿਨ ਜੰਗਲ ਵਿੱਚੋਂ ਲੱਕੜਾਂ ਲੈ ਕੇ ਸ਼ਹਿਰ ਵਿੱਚ ਆ ਰਹੇ ਹਨ। ਅੱਗੇ ਅੱਗੇ ਵੱਡਾ ਭਾਈ ਹੈ, ਪਿੱਛੇ ਪਿੱਛੇ ਛੋਟਾ ਭਾਈ ਆ ਰਿਹਾ ਹੈ। ਰੰਕੇ ਨੇ ਦੇਖਿਆ ਸੱਤ ਪਾਤਸ਼ਾਹੀ ਦਾ ਬੇਕੀਮਤੀ ਲਾਲ ਰਸਤੇ ਵਿੱਚ ਚਮਕ ਰਿਹਾ ਹੈ। ਇਸ ਪੈਰ ਦੇ ਨਾਲ ਲਾਲ ਪਰ ਮਿੱਟੀ ਪਾ ਦਿੱਤੀ। ਪਿੱਛੋਂ ਛੋਟੇ ਭਾਈ ਬੰਕੇ ਨੇ ਤੱਕ ਕੇ ਪੁੱਛਿਆ, ਵੀਰ, ਕੀ ਚੀਜ਼ ਹੈ ਜਿਸ ਨੂੰ ਪੈਰ ਨਾਲ ਦੱਬਿਆ ਹੈ? ਰੰਕੇ ਨੇ ਕਿਹਾ, ਵੀਰ, ਕੁਝ ਨਹੀਂ। ਫਿਰ ਬੰਕੇ ਨੇ ਕਿਹਾ, ਵੀਰ, ਜ਼ਰੂਰ ਦੱਸ ਕੀ ਚੀਜ਼ ਤੇ ਮਿੱਟੀ ਪਾਈ ਹੈ? ਹੁਣ ਰੰਕੇ ਨੇ ਕਿਹਾ, ਵੀਰ, ਲਾਲ ਪਿਆ ਹੈ, ਉਸ ਪਰ ਮਿੱਟੀ ਪਾਈ ਹੈ। ਇਹ ਸੁਣ ਬੰਕਾ ਰੋਣ ਲੱਗ ਪਿਆ। ਬੰਕੇ ਦਾ ਰੋਣਾ ਸੁਣ ਕੇ ਰੰਕਾ ਕਹਿਣ ਲੱਗਿਆ, ਵੀਰ, ਮੈਂ ਤਾਂ ਇਸ ਵਾਸਤੇ ਮਿੱਟੀ ਪਾਈ ਸੀ ਕਿ ਦੇਖ ਕੇ ਕਿਤੇ ਬੰਕੇ ਦਾ ਮਨ ਲਾਲਚ ਵਿੱਚ ਆ ਕੇ ਚੁੱਕ ਨਾ ਲਵੇ ਤੇ ਸਿੱਖੀ ਦੀ ਸਟੇਜ ਤੋਂ ਫੇਲ ਨਾ ਹੋ ਜਾਵੇ। ਪਾਤਸ਼ਾਹੀ ਦਸਵੀਂ। ਪਰ ਧਨ ਪਾਹਨ ਤੁਲ ਤ੍ਰਿਏ ਪਰ ਮਾਤ ਹਮਾਰੀ। ਸਾਹਿਬ ਕਹਿੰਦੇ ਹਨ, ਸਿੱਖ ਵਾਸਤੇ ਪਰਾਇਆ ਧਨ ਪੱਥਰ ਦੇ ਸਮਾਨ ਹੈ ਤੇ ਪਰਾਈ ਇਸਤਰੀ ਮਾਤਾ ਦੇ ਸਮਾਨ ਹੈ। ਸੋ ਬੰਕੇ, ਮੈਂ ਤਾਂ ਇਸ ਵਾਸਤੇ ਮਿੱਟੀ ਪਾਈ ਸੀ ਕਿ ਤੇਰਾ ਮਨ ਨਾ ਡੁਲਾਇਮਾਨ ਹੋ ਜਾਏ, ਪਰ ਉਹੀ ਗੱਲ ਹੋਈ, ਤੂੰ ਰੋਣ ਲੱਗ ਪਿਆ ਹੈ। ਇਹ ਸੁਣ ਕੇ ਬੰਕਾ ਕਹਿਣ ਲੱਗਿਆ, ਵੀਰ, ਮੈਂ ਤਾਂ ਇਸ ਵਾਸਤੇ ਰੋਂਦਾ ਹਾਂ ਕਿ ਮਹਾਂਪੁਰਖਾਂ ਦੀ ਸੰਗਤ ਕਰਕੇ ਅਤੇ ਨਿਤਨੇਮ ਸਿਮਰਨ ਕਰਕੇ ਤੈਨੂੰ ਲਾਲ ਭਾਸਿਆ। ਕਿਉਂ ਜੇ ਤੈਨੂੰ ਲਾਲ ਭਾਸਿਆ ਹੈ ਤਾਂ ਸਿੱਖੀ ਦੀ ਪੜ੍ਹਾਈ ਵਿੱਚੋਂ ਫੇਲ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਿਉਂਕਿ ਪਰਾਏ ਹੱਕ ਦੇ ਅਸੀਂ ਰਵਾਦਾਰ ਹੀ ਨਹੀਂ ਹਾਂ ਤਾਂ ਸਾਨੂੰ ਪੱਥਰ ਕਿਉਂ ਨਾ ਭਾਸਿਆ। ਮੈਂ ਤਾਂ ਇਸ ਵਾਸਤੇ ਰੋਂਦਾ ਹਾਂ ਕਿ ਸੰਗਤ ਸਿਮਰਨ ਕਰਕੇ ਅਜੇ ਤੱਕ ਅਵਸਥਾ ਨਹੀਂ ਬਦਲੀ। ਇਹ ਗੱਲ ਸੁਣ ਕੇ ਰੰਕਾ ਵੀ ਰੋਣ ਲੱਗਿਆ ਕਿ ਮੈਂ ਜੰਮਿਆ ਪਹਿਲੇ, ਖਾਧਾ ਪੈਦਾ, ਹੰਢਾਇਆ ਪਹਿਲੇ, ਪਰ ਅਵਸਥਾ ਮੇਰੇ ਨਾਲੋਂ ਵੀ ਤੇਰੀ ਅੱਗੇ ਹੈ। ਇਹ ਵਿਚਾਰ ਕਰਦੇ ਹੋਏ ਸ਼ਹਿਰ ਪਹੁੰਚੇ। ਉਸੇ ਰਸਤੇ ਤੋਂ ਸਾਧੂ ਆ ਰਹੇ ਹਨ। ਇੱਕ ਨੇ ਦੇਖਿਆ ਸੱਤ ਪਾਤਸ਼ਾਹੀ ਦਾ ਲਾਲ ਪਿਆ ਹੈ। ਦੂਜੇ ਨੇ ਕਿਹਾ, ਆਪਣੇ ਕੀ ਕੰਮ ਹੈ? ਪਹਿਲੇ ਨੇ ਕਿਹਾ, ਚਲੋ ਲੈ ਚਲਦੇ ਹਾਂ, ਕਿਸੇ ਗਰੀਬ ਨੂੰ ਦੇ ਦੇਵਾਂਗੇ। ਇਉਂ ਕਹਿ ਕੇ ਚੁੱਕ ਲਿਆ। ਸ਼ਹਿਰ ਵਿੱਚ ਰੰਕੇ ਬੰਕੇ ਨੂੰ ਗਰੀਬ ਜਾਣ ਕੇ ਸੱਦਿਆ ਤੇ ਕਿਹਾ, ਆਓ ਤੁਹਾਨੂੰ ਕੁਝ ਦਈਏ, ਬਹਿ ਕੇ ਪ੍ਰਸ਼ਾਦਾ ਛਕੋ, ਇਹ ਕਿਰਤ ਛੱਡ ਦਿਓ। ਅੱਗੋਂ ਰੰਕੇ ਬੰਕੇ ਨੇ ਝੋਲੀਆਂ ਕੀਤੀਆਂ, ਕਹਿਣ ਲੱਗੇ, ਧੰਨ ਭਾਗ, ਅੱਜ ਮਹਾਂਪੁਰਖਾਂ ਦੇ ਦਰਸ਼ਨ ਹੋਏ ਹਨ, ਕੋਈ ਅਮੋਲਕ ਦਾਤ ਦੇਣਗੇ। ਇਸ ਵਿਚਾਰ ਅਨੁਸਾਰ ਕਿਹਾ, ਜੀ ਮਹਾਂਪੁਰਖੋ, ਭਰ ਦਿਓ ਸਾਡੀਆਂ ਝੋਲੀਆਂ, ਜਨਮਾਂ ਜਨਮਾਂਤਰਾਂ ਦੀਆਂ ਭੁੱਖਾਂ ਮਿਟਾ ਦੇਵੋ। ਸੰਤਾਂ ਨੇ ਨਿਮਰਤਾ ਦੀ ਬੇਨਤੀ ਸੁਣ ਰੰਕੇ ਦੀ ਝੋਲੀ ਵਿੱਚ ਲਾਲ ਸੁੱਟਿਆ। ਰੰਕੇ ਨੇ ਲਾਲ ਦੇਖਦਿਆਂ ਸਾਰ ਝੋਲੀ ਦੇ ਕੰਢੇ ਛੱਡ ਦਿੱਤੇ।
ਲਾਲ ਜ਼ਮੀਨ ਤੇ ਜਾ ਡਿੱਗਿਆ। ਰੰਕੇ ਨੇ ਕਿਹਾ, ਮਹਾਰਾਜ, ਇਹ ਮਾਇਆ ਦੇ ਕੇ ਕਿਉਂ ਪਿੱਛਾ ਛੁਡਾਉਂਦੇ ਹੋ? ਇਹ ਤਾਂ ਅਸੀਂ ਰਸਤੇ ਵਿੱਚ ਛੱਡ ਆਏ ਸਾਂ। ਤੁਸੀਂ ਕੋਈ ਪਰਮਾਰਥ ਦਾ ਧਨ ਬਖਸ਼ਿਸ਼ ਕਰੋ, ਜਿਸ ਨਾਲ ਸਾਡਾ ਜੀਵਨ ਬਣ ਜਾਏ, ਮਨ ਸਿਮਰਨ ਵਿੱਚੋਂ ਉਥਾਨ ਹੀ ਨਾ ਹੋਵੇ। ਇਹ ਗੱਲ ਸੁਣ ਕੇ ਸੰਤ ਬੜੇ ਸ਼ਰਮਸਾਰ ਹੋਏ ਤੇ ਲਾਲ ਚੁੱਕ ਅਗਾਂਹ ਤੁਰ ਗਏ। ਨਾਲ ਦੇ ਸੰਤ ਨੇ ਕਿਹਾ, ਦੇਖੀਂ ਸਿੱਖਾਂ ਦੀ ਅਵਸਥਾ, ਸਾਡੇ ਨਾਲੋਂ ਤਾਂ ਇਹ ਸਿੱਖ ਚੰਗੇ ਹਨ ਜੋ ਗ੍ਰਸਤ ਮਾਰਗ ਵਿੱਚ ਰਹਿੰਦਿਆਂ ਤਿਆਗੀ ਹਨ। ਆ ਤੈਨੂੰ ਅਮੀਰ ਦਿਖਾਵਾਂ। ਇਤਨੇ ਚਿਰ ਨੂੰ ਇੱਕ ਅਮੀਰ ਨੌਜਵਾਨ ਬਣਿਆ ਠਣਿਆ ਘੋੜੀ ਤੇ ਚੜ੍ਹਿਆ, ਗਹਿਣਿਆਂ ਦੀ ਛਣਕਾਹਟ ਪੈਂਦੀ ਜਾ ਰਹੀ। ਇਸ ਵੱਲ ਤੱਕ ਕੇ ਸੰਤਾਂ ਨੇ ਕਿਹਾ, ਇਹ ਮਨ ਦਾ ਕੰਗਾਲ ਹੈ, ਲਾਲ ਇਸ ਨੂੰ ਦੇ ਦਿਓ। ਦੂਜੇ ਸੰਤ ਨੇ ਆਵਾਜ਼ ਮਾਰੀ, ਸੇਠ ਜੀ, ਇੱਕ ਗੱਲ ਸੁਣੋ। ਸੇਠ ਨੇ ਸੁਣ ਕੇ ਘੋੜੀ ਨੂੰ ਅੱਡੀ ਮਾਰ ਕੇ ਤੇਜ਼ ਕੀਤਾ। ਸੇਠ ਨੇ ਆਵਾਜ਼ ਸੁਣ ਕੇ ਵਿਚਾਰਿਆ ਕਿ ਇਹ ਸਾਧ ਗਰੀਬ ਹਨ, ਕੋਈ ਰੋਟੀ ਪਾਣੀ ਦਾ ਸਵਾਲ ਕਰਨਗੇ, ਇਸ ਵਾਸਤੇ ਘੋੜੀ ਤੇਜ਼ ਕਰਨੀ ਚਾਹੀ। ਇਤਨੇ ਚਿਰ ਨੂੰ ਸੰਤਾਂ ਨੇ ਦੂਜੀ ਆਵਾਜ਼ ਦਿੱਤੀ ਅਤੇ ਕਿਹਾ, ਅਸੀਂ ਤੇਰੇ ਕੋਲੋਂ ਕੁਝ ਮੰਗਦੇ ਨਹੀਂ ਹਾਂ, ਤੈਨੂੰ ਦੇਵਾਂਗੇ। ਦੇਣ ਦਾ ਨਾਂ ਸੁਣ ਕੇ ਘੋੜੀ ਰੋਕ ਲਿੱਤੀ। ਸੰਤਾਂ ਨੇ ਕੀਮਤੀ ਲਾਲ ਇਸ ਦੇ ਹੱਥ ਫੜਾਇਆ ਤੇ ਕਿਹਾ, ਇਹ ਤੇਰੇ ਕੰਮ ਆ ਜਾਵੇਗਾ, ਸਾਡੇ ਕਿਸੇ ਕੰਮ ਦਾ ਨਹੀਂ। ਲਾਲ ਨੂੰ ਹੱਥ ਵਿੱਚ ਲੈ ਕੇ ਬਹੁਤ ਖੁਸ਼ ਹੋਇਆ ਤੇ ਹੱਸ ਕੇ ਦੰਦ ਜਿਹੇ ਕੱਢ ਕੇ ਕਹਿਣ ਲੱਗਿਆ, ਹਾਂ ਜੀ, ਸੰਤਾਂ ਦੇ ਇਹ ਪੱਥਰ ਕਿਹੜੇ ਕੰਮ ਹੈ। ਇਤਨਾ ਕਹਿ ਕੇ ਜਿਉਂ ਅੱਡੀ ਲਾਈ ਤੇ ਘੋੜੀ ਨੂੰ ਹਵਾ ਨਾਲ ਗੱਲਾਂ ਕਰਾਉਂਦਾ ਹੋਇਆ ਤਿੱਤਰ ਹੋਇਆ ਕਿ ਕਿਤੇ ਪਿੱਛੋਂ ਫਿਰ ਆਵਾਜ਼ ਨਾ ਮਾਰ ਲਵੇ। ਨਾਲ ਦੇ ਸਾਥੀ ਨੇ ਕਿਹਾ, ਦੇਖਿਆ ਸੰਤ ਜੀ, ਅਸਲ ਕੰਗਾਲ ਇਹ ਹੈ ਜਿਸ ਦੇ ਮਨ ਦੀ ਭੁੱਖ ਮਰਦੀ ਹੀ ਨਹੀਂ। ਸੱਤ ਪਾਤਸ਼ਾਹੀ ਦਾ ਲਾਲ ਲੈ ਕੇ ਘੋੜੀ ਨੂੰ ਦੌੜਾ ਕੇ ਲੈ ਗਿਆ ਹੈ, ਕਿਤੇ ਪਾਣੀ ਧਾਣੀ ਨਾ ਪਿਆਉਣਾ ਪੈ ਜਾਵੇ। ਇਸ ਨੂੰ ਹਜ਼ੂਰ ਨੇ ਕਿਹਾ ਹੈ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜਿਸ ਦੇ ਮਨ ਵਿੱਚ ਇਤਨਾ ਵੀ ਖਿਆਲ ਨਹੀਂ ਆਇਆ ਕਿ ਲੱਖਾਂ ਦਾ ਪਦਾਰਥ ਲੈ ਕੇ ਫੋਕਾ ਪਾਣੀ ਵੀ ਪਿਆਲ ਕੇ ਰਾਜ਼ੀ ਨਹੀਂ, ਉਸ ਦੇ ਮਨ ਵਿੱਚ ਭੁੱਖ ਦੀ ਅੱਗ ਕਿਤਨੀ ਬਲ ਰਹੀ ਹੈ। ਸੋ ਸਿੱਖ ਦਾ ਫਰਜ਼ ਹੈ, ਮੇਰੇ RAM ਰਾਏ ਜਿਉ ਰਾਖੇ ਤਿਉ ਰਹੀਐ। ਭਾਵ ਨਿਰੰਕਾਰ ਨੇ ਜਦੋਂ ਦੇਣਾ ਹੈ, ਕਿਰਤ ਕਮਾਈ ਵਿੱਚ ਹੀ ਬਰਕਤ ਪਾ ਦੇਣੀ ਹੈ। ਇਸ ਤਰ੍ਹਾਂ ਬਾਣੀ ਕੀਤੀ ਤੇ ਸਾਰੀ ਸੰਗਤ ਨੂੰ ਨਿਹਾਲ ਕੀਤਾ। ਹੁਣ ਪੰਡਤ ਸੰਪੂਰਨ ਸਿੰਘ ਜੀ ਨੂੰ ਕਿਹਾ, ਤੁਸੀਂ ਕੁਝ ਸੁਣਾਓ। ਅੱਗੋਂ ਸੱਤ ਬਚਨ ਕਹਿ ਕੇ ਇਸ ਆਧਾਰ ਤੇ ਕਥਾ ਸ਼ੁਰੂ ਕੀਤੀ। ਅਣਮੜਿਆ ਮੰਦਲ ਬਾਜੈ, ਬਿਨ ਸਾਵਣ ਕਨਹਰ ਗਾਜੈ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੇ ਕੋਈ। ਇਸ ਸ਼ਬਦ ਦੀ ਵਿਚਾਰ ਕੀਤੀ। ਗੁਰੂ ਕੀ ਸਾਧ ਸੰਗਤ, ਅਤੀ ਪੁੰਨਾਂ ਦਾ ਸੂਰਜ ਸਿਖਰ ਤੇ ਆਵੇ ਤਾਂ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਹਨ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਹਰ ਕਿਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਪਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲਹਿਣਾ। ਭਾਵ ਜੀਵ ਦੇ ਜਦੋਂ ਪੁੰਨ ਜਾਗਦੇ ਹਨ ਤੇ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਹਨ। ਅਸੀਂ ਕੋਈ ਚਿੱਠੀ ਨਹੀਂ ਪਾਈ, ਕੋਈ ਸੁਨੇਹਾ ਨਹੀਂ ਦਿੱਤਾ, ਕੋਈ ਬੰਦਾ ਨਹੀਂ ਭੇਜਿਆ ਤੇ ਨਾ ਹੀ ਕੋਈ ਮਹਾਂਪੁਰਖਾਂ ਨੇ ਸਾਨੂੰ ਕੋਈ ਚਿੱਠੀ ਪੱਤਰ ਰਾਹੀਂ ਪਤਾ ਦਿੱਤਾ ਹੈ।
ਪਿਛਲੇ ਪੁੰਨਾਂ ਦੀ ਗਤੀ ਤਾਂ ਬਾਬਾ ਜੀ ਹੀ ਜਾਣਨ, ਪਰ ਮੌਜੂਦਾ ਸਮੇਂ ਅਨੁਸਾਰ ਤਾਂ ਬਾਦਲ ਬਿਨ ਬਰਖਾ ਹੋਈ, ਭਾਵ ਸੁੱਕੇ ਅੰਬਰੀ ਮੋਲੇ ਧਾਰ ਅੰਮ੍ਰਿਤ ਰੂਪੀ ਬਾਰਿਸ਼ ਪੈ ਗਈ ਹੈ। ਇਤਨਾ ਸਮਾਂ ਅਸੀਂ ਕਲੇਰੀ ਜਾ ਕੇ ਵੀ ਨਹੀਂ ਪ੍ਰਾਪਤ ਕਰ ਸਕਦੇ, ਜਿਤਨਾ ਮਹਾਂਪੁਰਖਾਂ ਨੇ ਸਾਨੂੰ ਇੱਥੇ ਨਿਵਾਜਿਆ ਹੈ। ਇੱਕ ਦਫਾ ਦੇਵਤਿਆਂ ਦਾ ਆਪਸ ਵਿੱਚ ਝਗੜਾ ਪੈ ਗਿਆ। ਇੱਕ ਕਹੇ ਮੈਂ ਵੱਡਾ ਹਾਂ, ਦੂਜਾ ਕਹੇ ਮੈਂ ਵੱਡਾ ਹਾਂ। ਇਸ ਝਗੜੇ ਦਾ ਫੈਸਲਾ ਕਰਨ ਵਾਸਤੇ ਭਗਵਾਨ ਵਿਸ਼ਨੂੰ ਜੀ ਪਾਸ ਮੁਕੱਦਮਾ ਪੇਸ਼ ਹੋਇਆ। ਸਾਰੀ ਵਾਰਤਾ ਭਗਵਾਨ ਵਿਸ਼ਨੂੰ ਦੇ ਅੱਗੇ ਰੱਖੀ। ਭਗਵਾਨ ਨੇ ਸਾਰਿਆਂ ਦੇ ਮਨਾਂ ਦੀ ਅਵਸਥਾ ਦੇਖ ਕੇ ਹੁਕਮ ਕੀਤਾ, ਭਾਈ ਜਿਹੜਾ ਦੇਵਤਾ ਸਾਰੀ ਧਰਤੀ ਦੀ ਪਰਕਰਮਾ ਕਰਕੇ ਪਹਿਲੇ ਮੇਰੇ ਪਾਸ ਪਹੁੰਚ ਜਾਵੇ, ਮੈਂ ਉਸ ਨੂੰ ਵੱਡਾ, ਭਾਵ ਸਾਰੇ ਦੇਵਤਿਆਂ ਦਾ ਮੁਖੀ ਦੇਵਤਾ ਬਣਾ ਦੇਵਾਂਗਾ। ਅੱਗੋਂ ਸਾਰੇ ਦੇਵਤੇ ਕਹਿਣ ਲੱਗੇ, ਜੀ ਠੀਕ ਹੈ, ਅਸੀਂ ਹੁਣੇ ਧਰਤੀ ਦੀ ਪਰਕਰਮਾ ਕਰਕੇ ਤੁਹਾਡੇ ਪਾਸ ਪਹੁੰਚ ਜਾਂਦੇ ਹਾਂ। ਇਹ ਕਹਿ ਕੇ ਸਾਰੇ ਦੇਵਤੇ ਚਲੇ ਗਏ। ਕੋਈ ਬੈਲੇ ਦੀ ਸਵਾਰੀ ਤੇ ਹੈ, ਕੋਈ ਸ਼ੇਰ ਦੀ ਸਵਾਰੀ ਪਰ। ਜੋ ਜੋ ਕਿਸੇ ਪਾਸ ਸਵਾਰੀ ਸੀ, ਉਸ ਪਰ ਲੱਗੇ ਧਰਤੀ ਦੀ ਪਰਕਰਮਾ ਕਰਨ। ਹੁਣ ਭਗਵਾਨ ਨੇ ਤੱਕਿਆ ਕਿ ਬਾਕੀ ਸਾਰੇ ਦੇਵਤੇ ਚਲੇ ਗਏ ਹਨ, ਪਰ ਇੱਕ ਗਣੇਸ਼ ਜੀ ਦਰਵਾਜ਼ੇ ਪਰ ਬੈਠੇ ਹਨ। ਇਹਨਾਂ ਨੂੰ ਤੱਕ ਕੇ ਭਗਵਾਨ ਨੇ ਪੁੱਛਿਆ, ਕਿਉਂ ਗਣੇਸ਼ ਜੀ, ਤੁਸੀਂ ਨਹੀਂ ਗਏ? ਅੱਗੋਂ ਗਣੇਸ਼ ਨੇ ਕਿਹਾ, ਮਹਾਰਾਜ, ਮੇਰੀ ਚੂਹੇ ਦੀ ਸਵਾਰੀ ਹੈ, ਮੈਂ ਪਹੁੰਚ ਹੀ ਨਹੀਂ ਸਕਦਾ, ਇਸ ਵਾਸਤੇ ਮੈਂ ਹਾਰਿਆ ਤੇ ਬਾਕੀ ਜਿੱਤੇ। ਜਦੋਂ ਗਣੇਸ਼ ਨੇ ਇਹ ਗੱਲ ਆਖੀ, ਭਗਵਾਨ ਗਣੇਸ਼ ਦੀ ਨਿਮਰਤਾ ਵੱਲ ਤੱਕ ਕੇ ਕਹਿਣ ਲੱਗੇ, ਓ ਗਣੇਸ਼, ਤੂੰ ਨਿਮਰਤਾ ਕੀਤੀ ਹੈ, ਇਸ ਵਾਸਤੇ ਤੈਨੂੰ ਰਾਹ ਦੱਸਦੇ ਹਾਂ। ਤੂੰ ਪਰਮਾਤਮਾ ਦਾ ਨਾਮ ਲਿਖ ਕੇ ਪਰਕਰਮਾ ਕਰ ਲੈ। ਸਾਰੀ ਸ੍ਰਿਸ਼ਟੀ ਪਰਮਾਤਮਾ ਦੀ ਹੈ ਤੇ ਜੋ ਪਰਮਾਤਮਾ ਦੀ ਪਰਕਰਮਾ ਕਰਦਾ ਹੈ, ਉਹ ਸਾਰੀ ਸ੍ਰਿਸ਼ਟੀ ਦੀ ਪਰਕਰਮਾ ਕਰ ਲੈਂਦਾ ਹੈ। ਜਿਵੇਂ ਮੁੱਢ ਨੂੰ ਪਾਣੀ ਦੇਣ ਨਾਲ ਸਾਰੇ ਪੱਤਿਆਂ ਵਿੱਚ ਚਲਾ ਜਾਂਦਾ ਹੈ, ਤਿਵੇਂ ਹੀ ਹੇ ਗਣੇਸ਼, ਤੂੰ ਪ੍ਰਭੂ ਦੀ ਪਰਕਰਮਾ ਕਰ ਲੈ। ਇਉਂ ਕਹਿ ਕੇ ਭਗਵਾਨ ਨੇ ਨਿਰੰਕਾਰ ਦਾ ਨਾਮ ਲਿਖ ਦਿੱਤਾ ਤੇ ਗਣੇਸ਼ ਨੇ ਪਰਕਰਮਾ ਕਰਕੇ ਭਗਵਾਨ ਨੂੰ ਮੱਥਾ ਟੇਕ ਕੇ ਮੂਹਰੇ ਬੈਠ ਗਿਆ। ਜੋ ਦੇਵਤੇ ਧਰਤੀ ਦੀ ਪਰਕਰਮਾ ਕਰ ਰਹੇ ਸੀ, ਉਹ ਦੇਖ ਕੇ ਹੈਰਾਨ ਹੋਏ ਕਿ ਚੂਹੇ ਦੀਆਂ ਪੈੜਾਂ ਅੱਗੇ ਅੱਗੇ ਜਾ ਰਹੀਆਂ ਹਨ। ਜਿਸ ਵਕਤ ਸਾਰੇ ਪਰਕਰਮਾ ਕਰਕੇ ਭਗਵਾਨ ਪਾਸ ਪਹੁੰਚੇ ਤਾਂ ਮੂਹਰੇ ਗਣੇਸ਼ ਜੀ ਨੂੰ ਤੱਕ ਕੇ ਹੈਰਾਨ ਹੋਏ। ਹੁਣ ਭਗਵਾਨ ਨੇ ਪੁੱਛਿਆ, ਭਾਈ ਕੌਣ ਮੂਹਰੇ ਆਇਆ ਹੈ? ਤਾਂ ਸਾਰੇ ਦੇਵਤੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ। ਆਖਰ ਇਹ ਕਹਿਣਾ ਪਿਆ, ਜੀ ਸਾਡੇ ਦੇਖਣ ਵਿੱਚ ਤਾਂ ਗਣੇਸ਼ ਜੀ ਨਹੀਂ ਆਏ, ਪਰ ਚੂਹੇ ਦੀਆਂ ਪੈੜਾਂ ਜ਼ਰੂਰ ਦੇਖੀਆਂ ਹਨ। ਭਗਵਾਨ ਨੇ ਕਿਹਾ, ਫਿਰ ਗਣੇਸ਼ ਜੀ ਸਭ ਤੋਂ ਮੂਹਰੇ ਪਹੁੰਚੇ ਹਨ ਤਾਂ ਸਾਰਿਆਂ ਨੂੰ ਹਾਂ ਕਹਿਣਾ ਪਿਆ। ਹੁਣ ਗਣੇਸ਼ ਜੀ ਨੂੰ ਸਭ ਦੇਵਤਿਆਂ ਦਾ ਸ਼੍ਰੋਮਣੀ ਦੇਵਤਾ ਥਾਪ ਦਿੱਤਾ। ਜਦੋਂ ਵੀ ਸੰਸਾਰੀ ਜੀਵ ਦੁਕਾਨ, ਮਕਾਨ, ਕਾਰਖਾਨਾ ਵਗੈਰਾ ਸ਼ੁਰੂ ਕਰਦੇ ਹਨ ਤਾਂ ਪਹਿਲਾਂ ਗਣੇਸ਼ ਜੀ ਨਿਰੰਕਾਰ ਦੀ ਪਰਕਰਮਾ ਕਰਕੇ ਸਭ ਦੇਵਤਿਆਂ ਦੇ ਮੁਖੀ ਬਣ ਗਏ ਹਨ।
ਤਿਵੇਂ ਹੀ ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਹਿਰਦੇ ਵਿੱਚ ਵਸਾ ਕੇ ਗੁਰੂ ਨਾਨਕ ਦਾ ਰੂਪ ਹੀ ਬਣ ਗਏ। ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਿਓ। ਤਿਵੇਂ ਹੀ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਤੇ ਦਰਸ਼ਨ ਦਿੱਤੇ। ਮਹਾਂਪੁਰਖਾਂ ਦੇ ਦਰਸ਼ਨ ਰੱਬ ਦੇ ਦਰਸ਼ਨ ਹੋਏ ਹਨ। ਪਿਆਰਿਓ, ਤੁਸੀਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਬਾਬਾ ਜੀ ਨੇ ਅਚਨਚੇਤ ਹੀ ਆ ਕੇ ਦਰਸ਼ਨ ਦਿੱਤੇ ਹਨ। ਇਸ ਤਰ੍ਹਾਂ ਹਜ਼ੂਰ ਦੀ ਉਪਮਾ ਕਰਕੇ ਦੀਵਾਨ ਦੀ ਸਮਾਪਤੀ ਕੀਤੀ। ਸੰਗਤ ਆਪੋ ਆਪਣੇ ਅਸਥਾਨਾਂ ਪਰ ਗਈ। ਬਾਬਾ ਜੀ ਵਾਸਤੇ ਇਕਾਂਤ ਜਗ੍ਹਾ ਪਰ ਆਸਣ ਕਰਾਇਆ। ਰਾਤ ਇੱਥੇ ਠਹਿਰੇ। ਅਗਲੇ ਦਿਨ ਊਨੇ ਸਾਹਿਬ ਦੀ ਤਿਆਰੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।